ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਸਾਰੇ ਵੀਰਾਂ ਨੂੰ ਬੇਨਤੀ ਆ ਕਿ ਜਿੰਨੇ ਵੀ ਆਪਣੇ ਚੈਨਲ ਦੇ ਨਾਲ ਜੁੜੇ ਆ ਜਾਂ ਫੇਸਬੁੱਕ ਪੇਜ ਦੇ ਨਾਲ ਜੁੜੇ ਆ, ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਚੰਗੀ ਜਾਣਕਾਰੀ, ਚੰਗੀ ਗੱਲ ਹਰ ਇੱਕ ਤੱਕ ਜਾਣੀ ਚਾਹੀਦੀ ਆ। ਪਰਸੋਂ ਮੈਂ ਇੱਕ ਵੀਰ ਦੀ ਗੱਲ ਸੁਣੀ ਤੇ ਗੱਲ ਬਹੁਤ ਸੋਹਣੀ ਕੀਤੀ ਬਾਈ ਨੇ। ਉਹ ਕਹਿੰਦਾ ਵੀ ਮੇਰੀ ਵੀਡੀਓ ਸਪੈਸ਼ਲ ਬੱਚਿਆਂ ਵਾਸਤੇ ਆ, ਵੱਡਿਆਂ ਵਾਸਤੇ ਨਹੀਂ, ਬੱਚਿਆਂ ਵਾਸਤੇ। ਕਿਉਂਕਿ ਜਿਹੜੇ ਵੱਡੇ ਆ, ਸਾਰੇ ਸਿਆਣੇ ਆ, ਸਮਝਦਾਰ ਆ, ਪਰ ਇਹ ਵੀਡੀਓ ਬੱਚਿਆਂ ਨੂੰ ਦਿਖਾਈ ਜਾਵੇ, ਸੁਣਾਈ ਜਾਵੇ, ਤਾਂ ਉਹਨਾਂ ਦੇ ਮਨ ਤੇ ਛੇਤੀ ਅਸਰ ਕਰਦੀ ਆ, ਕਿਉਂਕਿ ਜਿਹੜਾ ਬੱਚਿਆਂ ਦਾ ਮਨ ਹੁੰਦਾ, ਇਹ ਨਿਰਮਲ ਹੁੰਦਾ, ਕੋਮਲ ਹੁੰਦਾ, ਸਾਫ਼ ਹੁੰਦਾ। ਉਹ ਵੀਰ ਕਹਿੰਦਾ ਵੀ ਅਸੀਂ ਛੋਟੇ ਹੁੰਦੇ ਗੁਰਦੁਆਰੇ ਜਾਂਦੇ ਸੀ ਗੁਰਬਾਣੀ ਸਿੱਖਣ, ਜਿਹਨੂੰ ਆਪਾਂ ਸੰਥਿਆ ਕਹਿ ਦਿੰਦੇ ਹਾਂ, ਸੰਥਿਆ ਕਰਨ ਜਾਂਦੇ ਸੀ। ਕਹਿੰਦਾ ਸਾਨੂੰ, ਕਹਿੰਦਾ ਵੀ ਹੋ ਗਏ ਸੀਗੇ 10-15 ਦਿਨ ਜਾਂਦਿਆਂ ਨੂੰ। 10-15 ਦਿਨਾਂ ਬਾਅਦ ਸਾਨੂੰ ਕਹਿੰਦਾ ਇੱਕ ਪ੍ਰਾਣੀ ਮਿਲਿਆ ਸੀ ਗੁਰਦੁਆਰੇ, ਮੁੜਿਆ ਅੱਗੇ ਗੁਰਦੁਆਰਾ ਸਾਹਿਬ ਤੋਂ। ਉਹਨੇ ਕਹਿੰਦਾ ਸਾਨੂੰ ਪੁੱਛਿਆ, ਕਹਿੰਦਾ, "ਬੱਚੇ, ਤੁਸੀਂ ਕਿੱਥੋਂ ਆਏ ਹੋ?" ਕਹਿੰਦਾ ਅਸੀਂ ਆਖਿਆ ਜੀ ਅਸੀਂ ਗੁਰਦੁਆਰਾ ਸਾਹਿਬ ਤੋਂ। ਕਹਿੰਦਾ ਵੀ ਕੀ ਕਰਨ ਜਾਂਦੇ ਹੁੰਦੇ ਆ? ਉਹ ਬੰਦੇ ਦਾ ਸਵਾਲ ਜਿਹੜਾ ਉਹ ਬੱਚਿਆਂ ਨੂੰ ਟੱਕਰਿਆ। ਤੇ ਉਹ ਕਹਿੰਦਾ ਜੀ ਅਸੀਂ ਗੁਰਬਾਣੀ ਦੀ ਸੰਥਿਆ ਕਰਨ ਜਾਂਦੇ ਹਾਂ, ਜਪਜੀ ਸਾਹਿਬ ਦੀ ਸੰਥਿਆ ਕਰਦੇ ਹਾਂ। ਉਹ ਬੰਦਾ ਕਹਿੰਦਾ ਵੀ ਤੁਸੀਂ ਜਿਹੜਾ ਪੜ੍ਹਦੇ ਆ ਉਹਦਾ ਤੁਹਾਨੂੰ ਮਤਲਬ ਪਤਾ? ਕਹਿੰਦਾ ਵੀ ਅਸੀਂ ਆਖਿਆ ਵੀ ਸਾਨੂੰ ਤਾਂ ਪਤਾ ਨਹੀਂ। ਕਹਿੰਦੇ ਫਿਰ ਤੁਹਾਨੂੰ ਜਦੋਂ ਮਤਲਬ ਦਾ ਨਹੀਂ ਪਤਾ ਉਹਦਾ, ਜਿੰਨਾ ਕੁ ਤੁਸੀਂ ਪੜ੍ਹਿਆ, ਫਿਰ ਪੜ੍ਹਨ ਦਾ ਫਾਇਦਾ ਕੀ? ਤਾਂ ਉਹ ਕਹਿੰਦਾ ਸਾਡੇ ਦੇ ਉੱਤੇ ਉਹ ਗੱਲ ਉਹਦੀ ਇੱਕਦਮ ਅਸਰ ਕਰ ਗਈ, ਜਦੋਂ ਉਹਨੇ ਐਂ ਆਖਿਆ ਵੀ ਗੱਲ ਤਾਂ ਸਹੀ ਹੈ ਇਹਦੀ, ਵੀ ਪੜ੍ਹਦੇ ਤਾਂ ਅਸੀਂ ਰੋਜ਼ ਆ, ਪਰ ਸਾਨੂੰ ਮਤਲਬ ਨਹੀਂ ਪਤਾ ਇਹਦਾ ਵੀ ਕੀ ਮਤਲਬ ਆ। ਉਹ ਭਾਈ ਕਹਿੰਦਾ ਵੀ ਅਸੀਂ ਦੂਜੇ ਦਿਨ ਜਦੋਂ ਗਏ, ਉਹੀ ਸਵਾਲ ਕਹਿੰਦਾ ਅਸੀਂ ਜਾ ਕੇ ਬਾਬਾ ਜੀ ਨੂੰ, ਜਿਹੜੇ ਹੈੱਡ ਗ੍ਰੰਥੀ ਸੀ ਗੁਰਦੁਆਰਾ ਸਾਹਿਬ ਦੇ, ਉਹਨਾਂ ਨੂੰ ਕੀਤਾ। ਤਾਂ ਬਾਬਾ ਜੀ ਨੇ ਕਹਿੰਦਾ ਬੜੇ ਸੁਚੱਜੇ ਢੰਗ ਨਾਲ, ਬੜੇ ਸਿਆਣੇ ਵਿਚਾਰਾਂ ਦੇ ਨਾਲ ਸਾਨੂੰ ਸਮਝਾਇਆ। ਉਹ ਕਹਿੰਦਾ, ਬੱਚਿਓ, ਕਹਿੰਦਾ ਇੱਕ ਵਾਰੀ ਕੀ ਹੋਇਆ, ਸੋਡੇ ਵਾਲਾ ਸਵਾਲ, ਕਹਿੰਦਾ ਸੇਮ ਸਵਾਲ, ਕਹਿੰਦਾ ਕਿਸੇ ਮਹਾਂਪੁਰਸ਼ ਨੂੰ ਕਿਸੇ ਬੰਦੇ ਨੇ ਕੀਤਾ, ਇੱਕ ਬੰਦੇ ਨੇ। ਕਹਿੰਦੇ ਉਹ ਮਹਾਂਪੁਰਸ਼ ਕਹਿੰਦੇ, ਭਾਈ ਤੇਰੇ ਜਿਹੜਾ ਇਹ ਸਵਾਲ ਹੈ, ਇਹਦਾ ਮੈਂ ਜਵਾਬ ਤੈਨੂੰ ਦੇ ਦਿੰਦਾ, ਪਰ ਪਹਿਲਾਂ ਤੁਸੀਂ ਐਂ ਕਰੋ, ਆਹ ਟੋਕਰਾ ਲੈ ਜਾਓ, ਨਦੀ ਦੇ ਵਿੱਚੋਂ ਪਾਣੀ ਦਾ ਭਰ ਲਿਆਓ। ਉਹ ਬੰਦਾ ਕਹਿੰਦਾ ਉਸ ਮਹਾਂਪੁਰਸ਼ਾਂ ਨੂੰ, ਕਹਿੰਦੇ, ਬਾਬਾ ਜੀ, ਟੋਕਰੇ 'ਚ ਪਾਣੀ ਕਿਵੇਂ ਆ ਜਾਊਗਾ? ਉਹ ਬਾਬਾ ਜੀ ਕਹਿੰਦੇ, ਆ ਜਾਊਗਾ, ਤੁਸੀਂ ਜਾਓ।
ਉਹ ਬੰਦਾ ਪੰਜ ਸੱਤ ਵਾਰੀ ਭਾਈ ਨਦੀ 'ਚ ਟੋਕਰਾ ਡੁਬਾਇਆ ਕਰੇ, ਟੋਕਰਾ ਫੇਰ ਖਾਲੀ ਹੋ ਜਾ ਕਰੇ, ਫੇਰ ਟੋਕਰਾ ਡੁਬਾਇਆ ਕਰੇ, ਫੇਰ ਖਾਲੀ ਹੋ ਜਾ ਕਰੇ। ਉਹਨੇ ਕੋਸ਼ਿਸ਼ ਕੀਤੀ ਘੱਟ ਤੋਂ ਘੱਟ 10 ਵਾਰੀ, ਟੋਕਰਾ ਖਾਲੀ ਦਾ ਖਾਲੀ। ਤੇ ਜਦੋਂ ਉਹ ਬਾਬਾ ਜੀ ਕੋਲੇ ਆਇਆ, ਕਹਿੰਦਾ, ਬਾਬਾ ਜੀ, ਟੋਕਰੇ ਦੇ ਵਿੱਚ ਪਾਣੀ ਤਾਂ ਨਹੀਂ ਭਰਿਆ? ਬਾਬਾ ਜੀ ਕਹਿੰਦੇ, ਬਸ ਭਾਈ, ਇਹੀ ਮੈਂ ਤੈਨੂੰ ਸਮਝਾਉਣਾ ਚਾਹੁੰਦਾ ਸੀ ਕਿ ਪਾਣੀ ਤਾਂ ਇਹਦੇ ਵਿੱਚ ਕੀ ਭਰਦਾ, ਟੋਕਰੇ ਵਿੱਚ ਨਹੀਂ ਭਰਨਾ ਸੀ, ਪਰ ਤੂੰ ਹੁਣ ਉਹਨੇ ਦੂਜੇ ਟੋਕਰੇ ਦੇ ਬਰਾਬਰ ਰੱਖ ਕੇ ਵੇਖ ਵੀ ਉਹਦੇ 'ਚ ਮਿੱਟੀ ਕਿੰਨੀ ਆ, ਇਹ ਸਾਫ਼ ਹੋਇਆ ਕਿ ਨਹੀਂ ਹੋਇਆ। ਉਹ ਕਹਿੰਦਾ, ਜੀ ਬਿਲਕੁਲ, ਉਹਦੇ ਨਾਲ ਤਾਂ ਦੁੱਗਣਾ ਫਰਕ ਪੈ ਗਿਆ। ਬਸ ਕਹਿੰਦਾ, ਬੱਚੇ, ਇਹੀ ਫਰਕ ਆ ਕਿ ਜਿਹੜਾ ਬੰਦਾ ਗੁਰਬਾਣੀ ਪੜ੍ਹਦਾ, ਹੌਲੀ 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 ਉਹ 'ਤੇ ਅਸਰ ਕਰਦੀ ਆ, ਉਹਨੂੰ ਮਤਲਬ ਵੀ ਸਮਝ ਆ ਜਾਂਦੇ ਆ ਤੇ ਮਨ ਵੀ ਸਾਫ਼ ਹੋ ਜਾਂਦਾ। ਸੋ ਸਾਨੂੰ ਬੱਚਿਆਂ ਨੂੰ ਇਹ ਗੱਲ ਬਹੁਤ ਸਮਝਾਉਣੀ ਜ਼ਰੂਰੀ ਆ। ਸੋ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।